ਲੇਬਰ ਲੈ ਕੇ ਆਉਂਦਾ।
ਅੱਛਾ ਜੀ।
ਹਾਂਜੀ।
ਕਿਹੜੀ ਬੱਸ?
ਹਾਂਜੀ, ਆਹ ਬੱਸ ਹੈ ਜੀ।
ਅੱਛਾ ਜੀ।
ਤਾਂ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਜਗਜੀਤਪੁਰ ਇਲਾਕੇ ਦੇ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ, ਜਿੱਥੇ ਬੱਸ ਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਦੋ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਦਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਇੱਕ 1 ਸਾਲ ਦਾ ਬੱਚਾ ਵੀ ਜਿਹੜਾ ਸ਼ਾਮਿਲ ਹੈ। ਉੱਥੇ ਤੁਹਾਨੂੰ ਦੱਸ ਦਈਏ, ਜਦੋਂ ਹਾਦਸਾ ਹੁੰਦਾ ਹੈ ਤਾਂ ਉਸ ਤੋਂ ਤੁਰੰਤ ਬਾਅਦ ਹੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਪੀੜਤ ਲੋਕਾਂ ਨੂੰ, ਪਰ ਉੱਥੇ ਹੀ ਪਹੁੰਚਦਿਆਂ ਇਸ ਬੱਚੀ ਦੀ, ਛੋਟੇ ਬੱਚੇ ਦੀ, 1 ਸਾਲ ਦੇ ਬੱਚੇ ਦੀ ਤੇ ਨਾਲ ਦੋ ਹੋਰ ਲੋਕਾਂ ਦੀ ਮੌਤ ਹੋ ਗਈ ਹੈ। ਇਹਨਾਂ ਦੀ ਪਛਾਣ ਹੋ ਚੁੱਕੀ ਹੈ, ਪੁਲਿਸ ਦੇ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ ਤੇ ਦੋ ਲੋਕ ਜਿਹੜੇ ਆ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ। ਉੱਥੇ ਤੁਹਾਨੂੰ ਦੱਸ ਦਈਏ, ਪੀੜਤ ਲੋਕ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਡਰਾਈਵਰ ਜਿਹੜਾ ਉਹ ਨਸ਼ੇ ਦੇ ਵਿੱਚ ਸੀ, ਜਦਕਿ ਡਰਾਈਵਰ ਦਾ ਬਿਆਨ ਜੋ ਸਾਹਮਣੇ ਆਇਆ, ਉਸਨੇ ਕਿਹਾ ਕਿ ਉਸਨੇ ਕੋਈ ਵੀ ਨਸ਼ਾ ਨਹੀਂ ਸੀ ਕੀਤਾ ਹੋਇਆ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਬੱਸ ਨੇ ਮੋਟਰਸਾਈਕਲ ਰੇਹੜਾ ਨੂੰ ਜ਼ਬਰਦਸਤ ਟੱਕਰ ਮਾਰੀ ਹੈ, ਜਿਸ ਦੇ ਵਿੱਚ 1 ਸਾਲ ਦੇ ਬੱਚੇ ਦੀ ਜਿਹੜੀ ਹੈ ਉਸ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਹੋਰ ਲੋਕ ਜਿਹੜੇ 2-3 ਦੇ ਕਰੀਬ ਲੋਕ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੋਇਆ। ਉੱਥੇ ਤੁਹਾਨੂੰ ਦੱਸ ਦਈਏ, ਜਿਹੜੇ ਡਾਕਟਰ ਨੇ ਉਹਨਾਂ ਦੇ ਵੱਲੋਂ ਜਲੰਧਰ ਹਸਪਤਾਲ ਦੇ ਵਿੱਚ ਇਹਨਾਂ ਜ਼ਖਮੀਆਂ ਨੂੰ ਰੈਫਰ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉੱਥੇ ਤੁਹਾਨੂੰ ਦੱਸ ਦਈਏ, ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲਗਾਤਾਰ ਛਾਣਬੀਣ ਕੀਤੀ ਜਾ ਰਹੀ ਹੈ ਤੇ ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਿਹੜੀ ਡਾਕਟਰ ਹੈ ਉਸ ਦਾ ਬਿਆਨ ਸਾਹਮਣੇ ਆਇਆ, ਨਾਲ ਹੀ ਜਾਂਚ ਅਧਿਕਾਰੀ, ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ, ਤੁਹਾਨੂੰ ਸੁਣਾ ਦਿੰਦੇ ਹਾਂ।
ਜਸਵਿੰਦਰ ਸਿੰਘ ਹੈ ਜੀ।
ਹਾਂਜੀ, ਕਿੱਥੋਂ?
ਮੈਂ ਫਗਵਾੜੇ ਤੋਂ ਹਾਂ ਜੀ।
ਹਾਂ, ਕੀ ਲੈ ਕੇ ਆ ਰਹੇ ਸੀ ਆਪਾਂ?
ਮੈਂ ਭਾਈ ਲੇਬਰ ਲੈ ਕੇ ਆਇਆ ਜੀ, ਲੇਬਰ ਲੈ ਕੇ ਆਉਂਦਾ।
ਹੈਂ? ਅੱਛਾ ਜੀ।
ਹਾਂਜੀ।
ਕਿਹੜੀ ਬੱਸ?
ਹਾਂਜੀ, ਆਹ ਬੱਸ ਹੈ ਜੀ।
ਅੱਛਾ ਜੀ, ਇਹ ਹੋਇਆ ਕਿੱਦਾਂ ਜੀ?
ਇਹ ਭਾਜੀ ਉਧਰੋਂ ਇਹ ਆਉਂਦੇ ਸੀ, ਉਧਰੋਂ ਇਹ ਗੰਨੇ ਦੀ ਟਰੈਲੀ ਨਾਲ ਸੀ ਮੇਰੇ, ਗੰਨੇ ਦੀ ਟਰੈਲੀ ਨਾਲ ਹੀ ਗੱਡੀ ਟਰੈਲੀ ਘੁੰਮ ਗਈ, ਨਾਲ ਹੀ ਮੈਂ ਘੁੰਮ ਗਿਆ।
ਹਾਂਜੀ।
ਨਸ਼ਾ ਕੋਈ ਨਹੀਂ ਕੀਤਾ ਭਾਜੀ ਮੈਂ, ਕੋਈ ਇਦਾਂ ਦੀ ਗੱਲਬਾਤ ਨਹੀਂ।
ਹੋਇਆ ਕਾਹਦੇ ਨਾਲ ਐਕਸੀਡੈਂਟ ਹੋਇਆ?
ਇਹ ਅੱਜ ਨਾ ਦੂਜਾ ਆਹ ਹੈ ਜੀ ਸਾਹਮਣੇ ਪਿਆ।
ਹੈਂ? ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਸਰ?
ਐਕਸੀਡੈਂਟ ਬਾਰੇ ਪਤਾ ਲੱਗਣ ਦੇ ਮੌਕੇ ਤੇ ਪਹੁੰਚੇ ਆ। ਫਿਲਹਾਲ ਮਤਲਬ ਵਕਾ ਦੇਖਿਆ, ਇੱਕ ਲੇਡੀ ਤੇ ਇੱਕ ਜੈਂਟਸ ਦੀ ਡੈਥ ਹੋਈ ਆ। ਵੀਡੀਓਗ੍ਰਾਫੀ ਕਰਕੇ ਸਾਰਾ ਕੁਝ ਗੱਡੀਆਂ ਸਾਈਡ ਤੇ ਕਰਾ ਕੇ ਇਹਨਾਂ ਨੂੰ ਪੋਸਟਮਾਰਟਮ ਲਈ ਸਿਵਲ ਹਸਪੀਟਲ ਫਗਵਾੜੇ ਭੇਜਿਆ ਵਾ। ਉਸ ਤੋਂ ਬਾਅਦ ਨਹੀਂ, ਅਜੇ ਨਹੀਂ ਕੋਈ ਪਹਿਚਾਣ ਨਹੀਂ ਹੋਈ ਹੈ ਜੀ।
ਤੇ ਸਰ ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ ਆ?
ਉੱਥੇ ਜਾ ਕੇ ਦੇਖਦੇ ਆ, ਦੋ ਬੰਦੇ ਫੱਟੜ ਵੀ ਆ, ਉਹਨਾਂ ਕੋਲ ਪੁੱਛ ਕੇ
ਕਿੰਨੇ ਦੀ ਡੈਥ ਹੋ ਗਈ ਸਰ?
ਦੋਵਾਂ ਦੀ ਡੈਥ ਹੋਈ ਆ ਜੀ ਇੱਥੇ।
ਕਿਹੜੀ ਕਿਹੜੀ ਚੀਜ਼ 'ਚ ਹੋਇਆ ਜੀ ਐਕਸੀਡੈਂਟ?
ਇੱਕ ਸਟਾਰਚ ਮਿਲ ਵਾਲਿਆਂ ਦੀ ਗੱਡੀ ਹੈ ਜੀ, ਬੱਸ ਰੌਂਡ ਅਪ ਕਰ ਲਈ ਹੈ। ਇਹ ਛੋਟਾ ਮੋਟਰਸਾਈਕਲ ਟਾਈਪ ਜਿਹੜਾ ਰੇਹੜਾ ਹੁੰਦਾ ਉਹਦੇ 'ਚ ਹੋਇਆ।
ਹਾਂਜੀ ਮੈਡਮ, ਜਿਹੜਾ ਕਿ ਐਕਸੀਡੈਂਟ ਹੋਇਆ, ਇਹਦੀ ਜਾਣਕਾਰੀ ਦਿਓ।
ਮੇਰਾ ਨਾਮ ਡਾਕਟਰ ਮਨਪ੍ਰੀਤ ਹੈ। ਅੱਜ ਸਵੇਰੇ ਮਾਰਨਿੰਗ ਇੱਕ ਐਕਸੀਡੈਂਟ ਹੋਇਆ ਐਸ ਪਰ ਇਨਫੋਰਮੇਸ਼ਨ ਜਗਜੀਤਪੁਰ 9:30 ਵਜੇ। ਸਾਡੇ ਤੋਂ ਪੇਸ਼ੈਂਟਸ ਆਏ ਸੀ, ਇੱਕ ਫੀਮੇਲ ਸੀ, ਉਹਨਾਂ ਨਾਲ ਇੱਕ ਬੱਚਾ ਸੀ। ਉਹਨਾਂ ਦੋਨਾਂ ਦੇ ਫ੍ਰੈਕਚਰ ਸੀ, ਉਹਨਾਂ ਨੂੰ ਇਲਾਜ ਲਈ ਰੱਖਿਆ ਗਿਆ ਸੀ, ਬਟ ਇੱਕ ਛੋਟਾ ਬੱਚਾ ਸ਼ਾਇਦ 1 ਸਾਲ ਦੇ ਅਰਾਊਂਡ, ਉਹਦੀ ਔਨ the spot death ਹੋ ਗਈ। ਥੋੜੀ ਦੇਰ ਬਾਅਦ ਹੋਰ ਦੋ ਬਾਡੀਜ਼ ਆਈਆਂ ਸੀ, ਉਹ ਵੀ ਬ੍ਰੌਟ ਡੈਡ ਸੀਗੇ।
ਤੇ ਮੈਮ, ਉਹਨਾਂ ਦੀ ਜਿਹੜੀ ਡੈਥ ਹੋਈ, ਉਹਨਾਂ ਦਾ ਨਾਮ ਵਗੈਰਾ ਕਲੀਅਰ ਹੋ ਗਿਆ ਸੀ?
ਜਿੱਦਾਂ ਸਾਨੂੰ ਦੱਸਿਆ ਗਿਆ ਹੈ ਕਿ ਇੱਕ ਛੋਟਾ ਜੋ ਬੱਚਾ ਸੀ, ਉਹਦਾ ਨਾਮ ਮਨਪ੍ਰੀਤ ਸਿੰਘ ਸੀ। ਉਸ ਤੋਂ ਬਾਅਦ Gurdas son of Balvir, son of Rampal and Phoolwati wife of Vakil Singh. ਇਹ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੀ।
ਤੇ ਮੈਮ, ਕਿਹੜੀ ਹੁਸ਼ਿਆਰਪੁਰ ਦੇ ਰਹਿਣ ਵਾਲੇ।
ਹਾਂਜੀ।
ਤੇ ਜਿਹੜੇ ਇੱਥੇ ਆਏ ਸੀ, ਉਹਨਾਂ ਦੀ ਕੰਡੀਸ਼ਨ ਕਿੱਦਾਂ ਸੀ?
ਉਹਨਾਂ ਦੀ ਕੰਡੀਸ਼ਨ ਫ੍ਰੈਕਚਰ ਸੀ ਉਹਨਾਂ ਦੇ ਕਾਫੀ ਜ਼ਿਆਦਾ, ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਗਿਆ, ਬਟ ਥੋੜੀ ਦੇਰ ਬਾਅਦ ਉਹਨਾਂ ਦੀ ਕੰਡੀਸ਼ਨ ਥੋੜੀ ਕ੍ਰਿਟੀਕਲ ਹੋ ਰਹੀ ਸੀ ਤੇ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ 100 108 ਤੇ ਜਲੰਧਰ ਰੈਫਰ ਕਰ ਦਿੱਤਾ ਗਿਆ।
ਤਾਂ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਜਗਜੀਤਪੁਰ ਇਲਾਕੇ ਦੇ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ, ਜਿੱਥੇ ਬੱਸ ਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ, ਦੋ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਦਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਇੱਕ 1 ਸਾਲ ਦਾ ਬੱਚਾ ਵੀ ਜਿਹੜਾ ਸ਼ਾਮਿਲ ਹੈ। ਉੱਥੇ ਤੁਹਾਨੂੰ ਦੱਸ ਦਈਏ, ਜਦੋਂ ਹਾਦਸਾ ਹੁੰਦਾ ਹੈ ਤਾਂ ਉਸ ਤੋਂ ਤੁਰੰਤ ਬਾਅਦ ਹੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਪੀੜਤ ਲੋਕਾਂ ਨੂੰ, ਪਰ ਉੱਥੇ ਹੀ ਪਹੁੰਚਦਿਆਂ ਇਸ ਬੱਚੀ ਦੀ, ਛੋਟੇ ਬੱਚੇ ਦੀ, 1 ਸਾਲ ਦੇ ਬੱਚੇ ਦੀ ਤੇ ਨਾਲ ਦੋ ਹੋਰ ਲੋਕਾਂ ਦੀ ਮੌਤ ਹੋ ਗਈ ਹੈ। ਇਹਨਾਂ ਦੀ ਪਛਾਣ ਹੋ ਚੁੱਕੀ ਹੈ, ਪੁਲਿਸ ਦੇ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ ਤੇ ਦੋ ਲੋਕ ਜਿਹੜੇ ਆ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ। ਉੱਥੇ ਤੁਹਾਨੂੰ ਦੱਸ ਦਈਏ, ਪੀੜਤ ਲੋਕ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਡਰਾਈਵਰ ਜਿਹੜਾ ਉਹ ਨਸ਼ੇ ਦੇ ਵਿੱਚ ਸੀ, ਜਦਕਿ ਡਰਾਈਵਰ ਦਾ ਬਿਆਨ ਜੋ ਸਾਹਮਣੇ ਆਇਆ, ਉਸਨੇ ਕਿਹਾ ਕਿ ਉਸਨੇ ਕੋਈ ਵੀ ਨਸ਼ਾ ਨਹੀਂ ਸੀ ਕੀਤਾ ਹੋਇਆ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਬੱਸ ਨੇ ਮੋਟਰਸਾਈਕਲ ਰੇੜਾ ਨੂੰ ਜ਼ਬਰਦਸਤ ਟੱਕਰ ਮਾਰੀ ਹੈ, ਜਿਸ ਦੇ ਵਿੱਚ 1 ਸਾਲ ਦੇ ਬੱਚੇ ਦੀ ਜਿਹੜੀ ਹੈ ਉਸ ਸਮੇਤ ਦੋ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਹੋਰ ਲੋਕ ਜਿਹੜੇ 2-3 ਦੇ ਕਰੀਬ ਲੋਕ ਜਿਹੜੇ ਆ ਉਹ ਜ਼ਖਮੀ ਦੱਸੇ ਜਾ ਰਹੇ ਆ, ਜਿਨ੍ਹਾਂ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੋਇਆ। ਉੱਥੇ ਤੁਹਾਨੂੰ ਦੱਸ ਦਈਏ, ਜਿਹੜੇ ਡਾਕਟਰ ਨੇ ਉਹਨਾਂ ਦੇ ਵੱਲੋਂ ਜਲੰਧਰ ਹਸਪਤਾਲ ਦੇ ਵਿੱਚ ਇਹਨਾਂ ਜ਼ਖਮੀਆਂ ਨੂੰ ਰੈਫਰ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਉੱਥੇ ਤੁਹਾਨੂੰ ਦੱਸ ਦਈਏ, ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਲਗਾਤਾਰ ਛਾਣਬੀਣ ਕੀਤੀ ਜਾ ਰਹੀ ਹੈ ਤੇ ਹਾਦਸੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਿਹੜੀ ਡਾਕਟਰ ਹੈ ਉਸ ਦਾ ਬਿਆਨ ਸਾਹਮਣੇ ਆਇਆ, ਨਾਲ ਹੀ ਜਾਂਚ ਅਧਿਕਾਰੀ, ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ, ਤੁਹਾਨੂੰ ਸੁਣਾ ਦਿੰਦੇ ਹਾਂ।
ਜਸਵਿੰਦਰ ਸਿੰਘ ਆ ਜੀ।
ਹਾਂਜੀ, ਕਿੱਥੋਂ?
ਮੈਂ ਫਗਵਾੜੇ ਤੋਂ ਆ ਜੀ।
ਹਾਂ, ਕੀ ਲੈ ਕੇ ਆ ਰਹੇ ਸੀ ਆਪਾਂ?
ਮੈਂ ਭਾਈ ਲੇਬਰ ਲੈ ਕੇ ਆਇਆ ਜੀ, ਲੇਬਰ ਲੈ ਕੇ ਆਉਂਦਾ ਸੀ।
ਹੈਂ? ਅੱਛਾ ਜੀ।
ਹਾਂਜੀ।
ਕਿਹੜੀ ਬੱਸ?
ਹਾਂਜੀ, ਆਹ ਬੱਸ ਆ ਜੀ।
ਅੱਛਾ ਜੀ, ਇਹ ਹੋਇਆ ਕਿੱਦਾਂ ਜੀ?
ਇਹ ਭਾਜੀ ਉਧਰੋਂ ਇਹ ਆਉਂਦੇ ਸੀ, ਉਧਰੋਂ ਇਹਦੇ ਗੰਨੇ ਦੀ ਟਰੈਲੀ ਨਾਲ ਸੀ ਮੇਰੇ, ਗੰਨੇ ਦੀ ਟਰੈਲੀ ਨਾਲ ਹੀ ਗੱਡੀ ਟਰੈਲੀ ਘੁੰਮ ਗਈ, ਨਾਲ ਹੀ ਮੈਂ ਘੁੰਮ ਗਿਆ।
ਹਾਂਜੀ।
ਨਸ਼ਾ ਕੋਈ ਨਹੀਂ ਕੀਤਾ ਭਾਜੀ ਮੈਂ, ਕੋਈ ਇਦਾਂ ਦੀ ਗੱਲ ਬਾਤ ਨਹੀਂ।
ਹੋਇਆ ਕਾਹਦੇ ਨਾਲ ਐਕਸੀਡੈਂਟ ਹੋਇਆ?
ਇਹ ਅੱਜ ਆ ਨਾ ਦੂਜਾ ਆਹ ਹੈ ਜੀ ਸਾਹਮਣੇ ਪਿਆ।
ਹੈਂ?
ਕੀ ਮਾਮਲਾ ਕੀ ਇੱਕ ਜਿਹੜਾ ਐਕਸੀਡੈਂਟ ਹੋਇਆ ਸਰ?
ਐਕਸੀਡੈਂਟ ਬਾਰੇ ਪਤਾ ਲੱਗਣ ਦੇ ਮੌਕੇ ਤੇ ਪਹੁੰਚੇ ਆ। ਫਿਲਹਾਲ ਮਤਲਬ ਵਕਾ ਦੇਖਿਆ, ਇੱਕ ਲੇਡੀ ਤੇ ਇੱਕ ਜੈਂਟਸ ਦੀ ਡੈਥ ਹੋਈ ਆ। ਵੀਡੀਓਗ੍ਰਾਫੀ ਕਰਕੇ ਸਾਰਾ ਕੁਝ ਗੱਡੀਆਂ ਸਾਈਡ ਤੇ ਕਰਾ ਕੇ ਇਹਨਾਂ ਨੂੰ ਪੋਸਟਮਾਰਟਮ ਦੇ ਫਗਵਾੜੇ ਭੇਜਿਆ ਵਾ। ਉਸ ਤੋਂ ਬਾਅਦ ਨਹੀਂ, ਅਜੇ ਨਹੀਂ ਕੋਈ ਪਹਿਚਾਣ ਨਹੀਂ ਹੋਈ ਹੈ ਜੀ, ਉੱਥੇ ਜਾ ਕੇ ਦੇਖਦੇ ਆ।
ਤੇ ਸਰ ਕੋਈ ਪਹਿਚਾਣ ਵਗੈਰਾ ਹੋਈ ਇਹਨਾਂ ਦੀ, ਕਿੱਥੇ ਦੇ ਰਹਿਣ ਵਾਲੇ ਆ?
ਦੋ ਬੰਦੇ ਫੱਟੜ ਵੀ ਆ, ਉਹਨਾਂ ਕੋਲ ਪੁੱਛ ਕੇ ਪੁੱਛ ਕੇ
ਕਿੰਨੇ ਦੀ ਡੈਥ ਹੋ ਗਈ ਸਰ?
ਦੋ ਦੀ ਡੈਥ ਹੋਈ ਆ ਜੀ ਇੱਥੇ।
ਕਿਹੜੀ ਕਿਹੜੀ ਚੀਜ਼ 'ਚ ਹੋਇਆ ਜੀ ਐਕਸੀਡੈਂਟ?
ਇੱਕ ਸਟਾਰਚ ਮਿਲ ਵਾਲਿਆਂ ਦੀ ਗੱਡੀ ਹੈ ਜੀ, ਬੱਸ ਰੌਂਡ ਅਪ ਕਰ ਲਈ ਹੈ। ਇਹ ਛੋਟਾ ਮੋਟਰਸਾਈਕਲ ਟਾਈਪ ਜਿਹੜਾ ਰੇੜਾ ਹੁੰਦਾ ਉਹਦੇ 'ਚ ਹੋਇਆ।
ਹਾਂਜੀ ਮੈਡਮ, ਜਿਹੜਾ ਇੱਕ ਐਕਸੀਡੈਂਟ ਹੋਇਆ ਇਹਦੀ ਜਾਣਕਾਰੀ ਦਿਓ।
ਮੇਰਾ ਨਾਮ ਡਾਕਟਰ ਮਨਪ੍ਰੀਤ ਹੈ। ਅੱਜ ਸਵੇਰੇ ਮਾਰਨਿੰਗ ਇੱਕ ਐਕਸੀਡੈਂਟ ਹੋਇਆ ਐਜ਼ ਪਰ ਇਨਫੋਰਮੇਸ਼ਨ ਜਗਜੀਤਪੁਰ 9:30 ਵਜੇ। ਸਾਡੇ ਤੋਂ ਪੇਸ਼ੈਂਟਸ ਆਏ ਸੀ, ਇੱਕ ਫੀਮੇਲ ਸੀ, ਉਹਨਾਂ ਨਾਲ ਇੱਕ ਬੱਚਾ ਸੀ। ਉਹਨਾਂ ਦੋਨਾਂ ਦੇ ਫ੍ਰੈਕਚਰ ਸੀ, ਉਹਨਾਂ ਨੂੰ ਇਲਾਜ ਲਈ ਰੱਖਿਆ ਗਿਆ ਸੀ, ਬਟ ਇੱਕ ਛੋਟਾ ਬੱਚਾ ਸ਼ਾਇਦ 1 ਸਾਲ ਦੇ ਅਰਾਊਂਡ, ਉਹਦੀ ਔਨ the spot death ਹੋ ਗਈ। ਥੋੜੀ ਦੇਰ ਬਾਅਦ ਹੋਰ ਦੋ ਬਾਡੀਜ਼ ਆਈਆਂ ਸੀ, ਉਹ ਵੀ ਬ੍ਰੌਟ ਡੈਡ ਸੀਗੇ।
ਤੇ ਮੈਮ, ਉਹਨਾਂ ਦੀ ਜਿਹੜੀ ਡੈਥ ਹੋਈ, ਉਹਨਾਂ ਦਾ ਨਾਮ ਵਗੈਰਾ ਕਲੀਅਰ ਹੋ ਗਿਆ ਸੀ?
ਜਿੱਦਾਂ ਸਾਨੂੰ ਦੱਸਿਆ ਗਿਆ ਹੈ ਕਿ ਇੱਕ ਛੋਟਾ ਜੋ ਬੱਚਾ ਸੀ, ਉਹਦਾ ਨਾਮ ਮਨਪ੍ਰੀਤ ਸਿੰਘ ਸੀ। ਉਸ ਤੋਂ ਬਾਅਦ Gurdas son of Balvir, son of Rampal and Phoolwati wife of Vakil Singh. ਇਹ ਹੁਸ਼ਿਆਰਪੁਰ ਦੇ ਰਹਿਣ ਵਾਲੇ ਸੀ।
ਤੇ ਮੈਮ ਕਿਹੜੀ ਹੁਸ਼ਿਆਰਪੁਰ ਦੇ ਰਹਿਣ ਵਾਲੇ।
ਹਾਂਜੀ।
ਤੇ ਜਿਹੜੇ ਇੱਥੇ ਆਏ ਸੀ, ਉਹਨਾਂ ਦੀ ਕੰਡੀਸ਼ਨ ਕਿੱਦਾਂ ਸੀ?
ਉਹਨਾਂ ਦੀ ਕੰਡੀਸ਼ਨ ਫ੍ਰੈਕਚਰ ਸੀ ਉਹਨਾਂ ਦੇ ਕਾਫੀ ਜ਼ਿਆਦਾ, ਉਹਨਾਂ ਨੂੰ ਟ੍ਰੀਟਮੈਂਟ ਦਿੱਤਾ ਗਿਆ, ਬਟ ਥੋੜੀ ਦੇਰ ਬਾਅਦ ਉਹਨਾਂ ਦੀ ਕੰਡੀਸ਼ਨ ਥੋੜੀ ਕ੍ਰਿਟੀਕਲ ਹੋ ਰਹੀ ਸੀ ਤੇ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ 100 108 ਤੇ ਜਲੰਧਰ ਰੈਫਰ ਕਰ ਦਿੱਤਾ ਗਿਆ।
ਤਾਂ ਫਗਵਾੜਾ ਹੁਸ਼ਿਆਰਪੁਰ ਰੋਡ ਤੇ ਜਗਜੀਤਪੁਰ ਇਲਾਕੇ ਦੇ ਵਿੱਚ ਇੱਕ ਸੜਕੀ ਹਾਦਸਾ ਵਾਪਰਿਆ, ਜਿੱਥੇ ਬੱਸ ਤੇ ਮੋਟਰਸਾਈਕਲ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਦੋ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਦਕਿ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਇੱਕ 1 ਸਾਲ ਦਾ ਬੱਚਾ ਵੀ ਜਿਹੜਾ ਸ਼ਾਮਿਲ ਹੈ। ਉੱਥੇ ਤੁਹਾਨੂੰ ਦੱਸ ਦਈਏ ਜਦੋਂ ਹਾਦਸਾ ਹੁੰਦਾ ਹੈ ਤਾਂ ਉਸ ਤੋਂ ਤੁਰੰਤ ਬਾਅਦ ਹੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਪੀੜਤ ਲੋਕਾਂ ਨੂੰ, ਪਰ ਉੱਥੇ ਹੀ ਪਹੁੰਚਦਿਆਂ ਇਸ ਬੱਚੀ ਦੀ, ਛੋਟੇ ਬੱਚੇ ਦੀ, 1 ਸਾਲ ਦੇ ਬੱਚੇ ਦੀ ਤੇ ਨਾਲ ਦੋ ਹੋਰ ਲੋਕਾਂ ਦੀ ਮੌਤ ਹੋ ਗਈ ਹੈ। ਇਹਨਾਂ ਦੀ ਪਛਾਣ ਹੋ ਚੁੱਕੀ ਹੈ, ਪੁਲਿਸ ਦੇ ਵੱਲੋਂ ਛਾਣਬੀਣ ਕੀਤੀ ਜਾ ਰਹੀ ਹੈ ਤੇ ਦੋ ਲੋਕ ਜਿਹੜੇ ਆ ਉਹ ਗੰਭੀਰ ਜ਼ਖਮੀ ਦੱਸੇ ਜਾ ਰਹੇ। ਉੱਥੇ ਤੁਹਾਨੂੰ ਦੱਸ ਦਈਏ ਪੀੜਤ ਲੋਕ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਡਰਾਈਵਰ ਜਿਹੜਾ ਉਹ ਨਸ਼ੇ ਦੇ ਵਿੱਚ ਸੀ, ਜਦਕਿ ਡਰਾਈਵਰ ਦਾ ਬਿਆਨ ਜੋ ਸਾਹਮਣੇ ਆਇਆ ਉਸਨੇ ਕਿਹਾ ਕਿ ਉਸਨੇ ਕੋਈ ਵੀ ਨਸ਼ਾ ਨਹੀਂ ਸੀ ਕੀਤਾ ਹੋਇਆ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ।